ਤੇ ਹੁਣ ਕਹਿੰਦੇ 855 ਚੜਾਉਣਾ ਧੁਰ, ਦੇਖਦੇ ਜਾਂਦਾ ਕਿ ਨਹੀਂ। ਗਿਆ ਗਿਆ ਗਿਆ। ਲਓ ਵੀ ਮੁੰਡੇ ਪਹੁੰਚ ਗਏ ਤਾਂ ਜਮਾ ਤਾਂ ਚੱਕੋ ਲਾਤਾ ਤਾਂ।
ਕਿਹੜਾ ਲੈ ਆਏ ਫੋਨ ਕੱਲ?
15।
ਕੌਣ ਲੈ ਗਿਆ? ਆਹ ਲੈ ਗਿਆ।
15 ਲੈ ਆ।
ਉਹ ਮੈਨੂੰ 13 ਕਹੀ ਜਾਂਦਾ ਸੀ।
55,000 ਦਾ ਦਵਾ ਵਧਾਈਆਂ ਤੇ 5000 ਦਾ ਲਿਆਂਦਾ।
ਹੁਣ ਵਾਰੀ ਆ 3630 Holland ਦੀ। ਤੇ ਡਰਾਈਵਰ ਪੂਰਾ ਚੋਟੀ ਦਾ ਵੀ ਮੁੰਡਾ ਕਹਿੰਦੇ। ਜਾਂਦਾ ਤਾਂ ਗਿਆ ਚੱਕ ਵੀ, ਇਹ ਵੀ ਚੜ ਗਿਆ ਤਾਂ। ਦੋਵੇਂ ਟਰੈਕਟਰ ਪੂਰੇ ਤਕੜੇ ਨੇ।
ਬੜਾ ਨਾ ਲੈਫਟ ਚੱਕੀ ਜਾਵੇ ਹੁਣ ਇਹਦੀ ਲੈਫਟ ਚੱਕੀ ਮੂੰਹ ਵੱਜੂ। ਬਾਲਾ ਕਸੂਤਾ ਬਸਾਤਾ ਵਾਲਾ ਬਾਬਾ ਤਾਂ ਉਧਰ ਹੀ ਨਾ ਗਿਆ ਉਹਦਾ ਹੁਣ ਤਾਂ। ਜੇ ਲੈਫਟ ਚੱਕੀ ਡਿੱਗੂ ਪਾਲਟੂ ਟਰਾਲੀ। ਬੜਾ ਕਸੂਤਾ ਸਾਲਿਆ ਲੈ ਗਿਆ ਓਏ, ਉਹ ਲੈ ਗਿਆ ਓਏ, ਏ ਉਹ ਲੈ ਗਿਆ, ਉਹ ਲੈ ਗਿਆ ਏ, ਲੈ ਗਿਆ ਓਏ, ਏ ਲੈ ਗਿਆ ਓਏ। ਕੋਸਾ ਕੋਸਾ ਵੇ ਕੋਸਾ ਕੱਢਦੇ ਕੱਢਦੇ ਕੋਸਾ ਏ ਜ਼ੋਰ ਉਹ ਨਾਲ ਆ ਕੇ ਸੇ ਮਾਰਦਾ। ਦੇਖ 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 ਜੋ ਸਾਹਿਬ ਯਾ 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 ਏ ਆਓ ਲੈ ਗਿਆ ਲੈ ਗਿਆ ਲੈ ਗਿਆ, ਜਾਣ ਦੇ। ਉਹਦੇ ਬਾਅਦ ਦੇਖ। ਏ ਪਿੱਛੇ ਤਾਂ ਜਾਂਦੇ ਨਹੀਂ, ਪਿੱਛੇ ਤਾਂ ਬੜਾ ਸਲਿੱਪ ਮਾਰਦਾ ਉਹ, ਬਹੁਤਾ ਟਾਈਮ ਬੈਠਣਗੇ। ਕੋਚ ਸਾਹਿਬ
ਮਨੂ ਕੋਚ ਆ ਭੈਣ ਦਾ ਯਾਰ।
ਕਹਿੰਦਾ ਮੇਰੀ ਵੀਡੀਓ ਬਣਾਈ ਚਲੋ, ਕਹਿੰਦਾ ਮੈਂ ਟਰੈਕਟਰ ਲੈ ਕੇ ਆਇਆ ਹੁਣ। ਮੈਂ ਕਹਿੰਦਾ ਬਣਾਉਂਗਾ।
ਟਾਇਰ ਕੀ ਮੇਰੇ ਸਾਲੇ ਨੇ ਉਹ ਕਰਤਾ ਨਾ ਵਾ, ਉਹ ਵਾਲਾ ਖਬੋ ਖੜ ਗਿਆ ਵੀ ਐ ਕਿਵੇਂ ਕੱਢੂ ਉਹ। ਉਹ ਟਾਇਰ ਤਾਂ ਹੈ ਨਹੀਂ ਘਸੇ ਵੇ ਉਹਦੇ, ਉਹ ਕਿਵੇਂ ਕੱਢ ਲੂ ਹੁਣ?
ਟੋਚਨ ਬਾਲੂ ਹੁਣ, ਟੋਚਨ ਪਾਊਗਾ ਨਹੀਂ ਟਰਾਲੀ ਬਣੀ।
ਉਹ ਰੇਸ ਘਟਾ ਲਾ, ਰੇਸ ਘਟਾ ਲਾ।
ਉਹ ਡਰਾਈਵਰ ਵੱਡਾ ਪੰਜਾਬ ਪੁਲਿਸ ਆ ਇਹ।
ਉਹ ਬੱਸ, ਉਹ ਬੱਸ ਪਟਾਉਣ ਅੱਗੇ ਨੂੰ ਚੱਲ ਆ ਭੈਣ ਦੇ ਯਾਰ।
ਇਹ
ਨਾਲ ਆਪ ਹੋ ਜੇ ਉੱਤੇ ਮਾਰਨ ਦੇ ਜ਼ਰੂਰ ਨੂੰ। ਜੇ ਮਗਰੋਂ ਉਹਦੀ ਉਹ ਲੱਗ ਨਿਕਲ ਜਾਣਾ ਤੇ ਟਰੈਕਟਰ ਮਗਰ ਬੈਕ ਕਰਦੇ।
ਇਹ ਆਹ ਸਵਾਦ ਹੈ ਕਹਿੰਦਾ ਇੱਥੇ। ਇਹਨਾਂ ਯਾਰਾ ਚਲਾਉਣ ਨਹੀਂ ਹੁੰਦਾ ਜਿੰਨਾ ਇੱਥੇ ਨਹੀਂ ਯਾਰ। ਕਹਿੰਦੇ ਆਪਣਾ ਤਾਂ ਆਹੀ ਕੰਮ ਸੀ ਨਾ ਓਏ।
ਇਹਦਾ ਸਵਾਦ ਤੇ ਆਈ ਕਰੇ।
ਇਹ ਸਵਾਦ ਲੈਂਦੇ, ਸਵਾਦ ਲੈਂਦੇ ਆ। ਮਨੂ ਕਹਿੰਦਾ ਮੈਂ ਜ਼ੋਰ ਦੇਖਣਾ।
ਆਪ ਤਾਂ ਉਹਦੇ ਉੱਤੇ ਮਾਰੇਗਾ।
ਇਹ ਉਹ ਲਾ ਗਿਆ, ਲੈ ਗਿਆ, ਉਹ ਤਾਂ ਲੈ ਗਿਆ ਚੱਕ ਕੇ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਗਿਆ, ਗਿਆ। ਤਕੜਾ ਵਾਲਾ ਝੋਟੇ ਆ ਉਹ। ਕੱਢ ਲੈ ਜਾ, ਕੱਢ ਲੈ ਜਾ। ਉਹ ਟਰਾਲਾ ਹੈ ਵੀ ਵੱਡੇ ਦੇ ਨਾਲ ਨਾ ਕਰਨੇ ਵਾਲੇ ਨਾਲ। ਉਹਨੇ ਕਲੰਦ ਨੇ ਇੱਕ ਲਾਇਆ ਭੈਣ, ਬਾਈਕ ਨਹੀਂ ਲਾਇਆ।
ਓਏ ਇੱਕ ਲੋਡਰ ਭਰ ਤੋਂ ਬੈਕ ਕੱਢ ਲੂ।
ਆਹ ਡਰਾਈਵਰ।
ਪਤਾ ਹੀ ਨਹੀਂ ਲੱਗਦਾ। ਓਏ ਹਫੜਾ ਫਿਰਦਾ ਓਏ, ਦੇਖਿਆ ਉਹਨੂੰ ਪਤਾ ਹੀ ਨਹੀਂ ਲੱਗਦਾ। ਚੱਕ ਦੋ ਟੋਏ ਵਾਲੇ ਥਾਂ।